ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਲਿਖਣ ਸ਼ੈਲੀ ਕਿਹੜੀ ਹੈ? ਭਾਸ਼ਾ ਦੀ ਗੱਲ ਕਰੀਏ ਤਾਂ ਕੁਝ ਸਿੱਖ ਵਿਦਵਾਨਾਂ ਨੇ gurbani ਦੀ ਭਾਸ਼ਾ ਨੂੰ ਸਾਧ ਭਾਸ਼ਾ ਆਖਿਆ ਹੈ, ਯਾਨੀ ਕਿ ਪੁਰਾਤਨ ਪੰਜਾਬੀ, ਜਿਸ ਨੂੰ ਸਧੁਕੜੀ ਬੋਲੀ ਵੀ ਕਿਹਾ ਜਾਂਦਾ ਹੈ। ਸਧੁਕੜੀ ਦਾ ਲਫ਼ਜ਼ੀ ਅਰਥ ਹੈ ਸਾਧਾਂ ਸੰਤਾਂ ਦੀ ਬੋਲੀ, ਜੋ ਕਿ ਉਸ ਸਮੇਂ ਵੱਖ-ਵੱਖ ਬੋਲੀਆਂ ਦਾ ਸੁਮੇਲ ਹੁੰਦੀ ਸੀ ਤੇ ਆਮ ਵਰਤੀ ਜਾਂਦੀ ਸੀ। ਯਾਨੀ ਕਿ gurbani ਰਚਨਾ ਦੇ ਲਈ ਗੁਰੂ ਸਾਹਿਬਾਨ ਤੇ ਭਗਤ ਸਾਹਿਬਾਨ ਨੇ ਆਮ ਲੋਕਾਂ ਦੀ ਪ੍ਰਚਲਿਤ ਬੋਲੀ ਨੂੰ ਚੁਣਿਆ, ਜਿਸ ਵਿੱਚ ਪੰਜਾਬੀ ਦੇ ਨਾਲ-ਨਾਲ ਵੱਖ-ਵੱਖ ਭਾਸ਼ਾਵਾਂ ਦੇ ਸ਼ਬਦ ਮੌਜੂਦ ਨੇ, ਜਿਵੇਂ ਕਿ ਅਰਬੀ, ਫਾਰਸੀ, ਬ੍ਰਿਜ, ਸੰਸਕ੍ਰਿਤ, ਸਿੰਧੀ, ਪ੍ਰਾਕ੍ਰਿਤ ਆਦਿ ਭਾਸ਼ਾਵਾਂ। ਜੇ ਸਕ੍ਰਿਪਟ ਦੀ ਗੱਲ ਕਰੀਏ ਤਾਂ gurbani ਦੀ ਰਚਨਾ ਗੁਰਮੁਖੀ ਸਕ੍ਰਿਪਟ ਵਿੱਚ ਕੀਤੀ ਗਈ ਹੈ, ਜਿਸ ਨੂੰ ਅਸੀਂ ਲਿਪੀ ਆਖਦੇ ਹਾਂ। ਗੁਰਮੁਖੀ ਦਾ ਵਿਕਾਸ ਸ਼ਾਰਦਾ ਤੇ ਟਾਕਰੀ ਲਿਪੀ ਤੋਂ ਹੋਇਆ ਮੰਨਿਆ ਜਾਂਦਾ ਹੈ, ਯਾਨੀ ਕਿ ਇਹਨਾਂ ਦੋਵਾਂ ਲਿਪੀਆਂ ਦੇ ਸਾਂਝੇ ਅੱਖਰ ਗੁਰਮੁਖੀ ਦੇ ਅੱਖਰ ਕਹੇ ਜਾ ਸਕਦੇ ਨੇ, ਜਿਨ੍ਹਾਂ ਨੂੰ ਸ੍ਰੀ ਗੁਰੂ ਅੰਗਦ ਸਾਹਿਬ ਜੀ ਨੇ ਮੌਜੂਦਾ ਤਰਤੀਬ ਦਿੱਤੀ। ਪੰਜਾਬੀ ਭਾਸ਼ਾ ਇਸੇ ਗੁਰਮੁਖੀ ਸਕ੍ਰਿਪਟ ਦੇ ਵਿੱਚ ਲਿਖੀ ਜਾਂਦੀ ਹੈ ਤੇ ਪੰਜਾਬੀ ਦੀਆਂ ਜਿੰਨੀਆਂ ਲਗਾ ਮਾਤਰਾ ਨੇ, ਚਿੰਨ੍ਹ ਨੇ, ਅੱਖਰ ਨੇ, ਉਹਨਾਂ ਸਾਰਿਆਂ ਨੂੰ ਗੁਰਮੁਖੀ ਲਿਪੀ ਆਖਿਆ ਜਾਂਦਾ ਹੈ ਤੇ ਗੁਰਮੁਖੀ ਦੇ ਵਿੱਚ ਕੋਈ ਵੀ ਭਾਸ਼ਾ ਬੜੀ ਆਸਾਨੀ ਨਾਲ ਲਿਖੀ ਜਾ ਸਕਦੀ ਹੈ, ਹੂਬਹੂ ਉਸੇ ਤਰ੍ਹਾਂ ਜਿਵੇਂ ਪੈਂਤੀ ਮਹਾਪੁਰਸ਼ ਬਾਣੀਕਾਰਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੰਦਰ ਲਿਖੀ ਹੈ।